ਕਿਤਾਬ ਚੱਲ ਰਹੀ ਆ ਹੈਲੋ ਮੈਂ ਲਾਹੌਰ ਤੋਂ ਬੋਲਦਾ, ਗਿੱਲ ਰੌਂਤੇ ਵਾਲੀ ਬਾਈ ਦੀ।
ਗਿੱਲ ਹਾਂਜੀ ਹਾਂਜੀ।
ਤੇ ਇੱਕ ਆ ਖੁਸ਼ੀਆਂ ਦਾ ਕੋਰਸ ਚੱਲ ਰਿਹਾ ਹੈਗਾ ਵੀ ਇਹ ਜੀ ਇਹਨਾਂ ਦੀ ਜ਼ਿਆਦਾ ਐਡ ਚੱਲ ਰਹੀ ਹੈ।
ਹਾਂਜੀ।
ਤੇ ਇੱਕ ਦੋ ਬੁੱਕਾਂ ਮੈਂ ਹੋਰ ਦੇਖੀਆਂ ਸੀ ਉਰੇ ਆ ਮੇਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਹਾਂ ਦੀਪਕ ਢਾਬੇ ਦੇ ਉੱਤੇ, ਜਿਹੜਾ ਧਨੌਲੇ ਦੀਪਕ ਢਾਬਾ ਬਣਿਆ ਹੋਇਆ, ਤੇ ਉੱਥੇ ਇੱਕ ਬਾਈ ਹੁਰੀਆਂ ਨਾ ਬੁੱਕਾਂ ਦੀ ਸਟਾਲ ਲਾਉਂਦੇ ਨੇ, ਤੇ ਆਪਾਂ ਬਾਈ ਹੋਰਾਂ ਤੋਂ ਬੁੱਕ ਵੀ ਖਰੀਦ ਕੇ ਲੈ ਕੇ ਜਾਵਾਂਗੇ। ਇੱਕ ਲੈ ਜਾਈਏ, ਦੋ ਲੈ ਜਾਈਏ, ਕੋਈ ਜਿਹੜੀ ਆਪਾਂ ਨੂੰ ਪਸੰਦ ਆਈ। ਇੱਕ ਦੋ ਮੈਂ ਮੈਂ ਸਿਲੈਕਟ ਕਰਕੇ ਕੱਢ ਲਈ ਆ, ਤੇ ਉਹਦੇ ਵਿੱਚੋਂ ਦੇਖਦੇ ਹਾਂ ਵੀ ਕਿਹੜੀਆਂ ਕਿਹੜੀਆਂ ਬਾਈ ਹੋਰਾਂ ਕੋਲ ਬੁੱਕਾਂ ਨੇ, ਕੀ ਰੇਟ ਹੁੰਦਾ, ਤੇ ਬਾਈ ਹੋਰਾਂ ਕੋਲ ਕਿੱਦਾਂ ਦੇ ਕਸਟਮਰ ਆਉਂਦੇ ਨੇ, ਵੀ ਬੁੱਕਾਂ ਖਰੀਦ ਕੇ ਵੀ ਲੈ ਕੇ ਜਾਂਦੇ ਨੇ ਕਿ ਇਕੱਲਾ ਬਸ ਦੇਖ ਕੇ ਮੁੜ ਜਾਂਦੇ ਨੇਗੇ। ਆਪਾਂ ਉਹ ਸਾਰੀਆਂ ਗੱਲਾਂ ਬਾਤਾਂ ਬਾਈ ਹੋਰਾਂ ਦੇ ਨਾਲ ਕਰਦੇ ਹਾਂ। ਬਾਈ ਹੋਰੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਉਰੇ ਖੜ੍ਹਦੇ ਨੇ, ਕਿੰਨੇ ਟਾਈਮ ਤੋਂ ਉਰੇ ਬਾਈ ਹੋਰੀ ਕੰਮ ਕਰ ਰਹੇ ਨੇਗੇ, ਆਪਾਂ ਸਾਰੀ ਗੱਲਬਾਤ ਕਰਦੇ ਆਂਗੇ ਹੁਣ ਬਾਈ ਹੋਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਕਿਰਪਾ।
ਚਲੋ ਮਹਾਰਾਜ ਕਿਰਪਾ ਹੀ ਰੱਖਣ ਜੀ। ਤੇ ਨਾਮ ਕੀ ਆਪਣਾ?
ਨਾਮ ਵੀਰੇ ਗਗਨਦੀਪ ਸਿੰਘ ਹੈ ਮੇਰਾ।
ਗਗਨਦੀਪ ਸਿੰਘ। ਮਾੜਾ ਬਾਈ ਉੱਚੀ ਬੋਲਿਓ। ਗਗਨਦੀਪ ਸਿੰਘ, ਠੀਕ ਆ ਬਾਈ।
ਹਾਂਜੀ।
ਪਿੰਡ ਆਪਣਾ ਕਿਹੜਾ ਆ ਜਾਂਦਾ ਬਾਈ?
ਪਿੰਡ ਵੀਰੇ ਪੱਤੀ ਸੇਖਵਾਂ, ਬਰਨਾਲੇ ਦੇ ਨਾਲ ਹੀ ਹੈਗਾ।
ਬਰਨਾਲੇ ਦੇ ਨਾਲ ਆ ਜਾਂਦਾ ਪੱਤੀ ਸੇਖਵਾਂ।
ਹਾਂਜੀ ਹਾਂਜੀ।
ਤੇ ਬਈ ਤੁਸੀਂ ਆ ਉਰੇ ਬੁੱਕਾਂ ਦੀ ਸਟਾਲ ਲਾਈ ਹੋਈ ਹੈਗੀ, ਇਹ ਕਿੰਨੇ ਟਾਈਮ ਤੋਂ ਲਾ ਰਹੇ ਹੋ ਬਾਈ?
ਹਾਂਜੀ। ਸਰ ਇੱਥੇ ਮੈਂ ਘੱਟੋ ਘੱਟ ਨਾਲ ਪੰਜ ਛੇ ਮਹੀਨੇ ਹੋ ਗਏ ਲਾਉਂਦੇ ਨੂੰ ਕਿਤਾਬਾਂ।
ਪੰਜ ਛੇ ਮਹੀਨੇ ਹੋ ਗਏ ਉਰੇ ਢਾਬੇ ਦੇ ਬਾਹਰ ਲਾਉਂਦੇ ਨੂੰ।
ਹਾਂ। ਹਾਂਜੀ ਹਾਂਜੀ। ਪਹਿਲਾਂ ਉਹ ਦੋ ਹਜ਼ਾਰ ਸੱਤ ਅੱਠ ਤੋਂ ਕਿਤਾਬਾਂ ਦੇ ਨਾਲ ਹੀ ਜੁੜੇ ਹੋਏ ਹੈਗੇ।
ਅੱਛਾ ਅੱਛਾ, ਠੀਕ ਆ ਬਾਈ, ਫਿਰ ਤਾਂ ਵੀ ਤੁਹਾਨੂੰ ਬਹੁਤ ਜਾਣਕਾਰੀ ਹੋਊਗੀ ਬਾਈ ਜਦੋਂ ਦੋ ਹਜ਼ਾਰ ਸੱਤ ਅੱਠ ਤੋਂ ਜੁੜੇ ਹੋਏ ਹੋ।
ਹਾਂਜੀ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਬਈ ਇਹ ਪ੍ਰੋਫੈਸ਼ਨਲ ਕੰਮ ਹੀ ਬਣਾ ਲਿਆ ਬਈ ਇਹਨੂੰ?
ਹਾਂਜੀ ਹਾਂਜੀ।
ਠੀਕ ਆ ਬਈ, ਵੀ ਬੁੱਕਾਂ ਵੀ ਸੇਲ ਕਰਨ ਦੀ ਕੰਮ ਕਰ ਲਿਆ। ਤੇ ਬਈ ਆਪ ਵੀ ਪੜ੍ਹਦੇ ਹੋ ਕਿ ਇਕੱਲਾ ਸੇਲ ਹੀ ਕਰਦੇ ਹੋ?
ਹਾਂ। ਨਾ, ਪੜ੍ਹਦੇ ਆ ਵੀਰੇ, ਜੇ ਪੜ੍ਹਦੇ ਆ ਤਾਂਹੀਓ ਵੇਚਦੇ ਆਂਗੇ।
ਅੱਛਾ, ਠੀਕ ਹੈ ਬਾਈ।
ਹਾਂ।
ਵੀ ਤਾਂ ਨਹੀਂ ਮੈਂ ਆ ਕੇ ਨਾ, ਮੈਂ ਬਾਈ ਤੁਹਾਡਾ ਭਰਾ ਸੀਗਾ ਉਰੇ, ਤੇ ਮੈਂ ਆ ਕੇ ਬਾਈ ਜਦੋਂ ਮੈਂ ਬੁੱਕਸ ਦੇਖੀਆਂ ਉਰੇ, ਤੇ ਮੈਂ ਬਾਈ ਨੂੰ ਸਭ ਤੋਂ ਪਹਿਲੀ ਗੱਲ ਇਹ ਕਹੀ, ਮਹਾਂ ਬਾਈ ਬੁੱਕਾਂ ਦੀ ਕਲੈਕਸ਼ਨ ਤੁਹਾਡੀ ਬਹੁਤ ਸੋਹਣੀ ਆ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਲੋਕ ਬੁੱਕਾਂ ਪਸੰਦ ਕਰਦੇ ਨੇ, ਜਿਵੇਂ ਇੱਕ ਸਭ ਤੋਂ ਖਾਸ ਜਿਹੜੀ ਚੱਲ ਰਹੀ ਇੱਕ ਤਾਂ ਚੱਲ ਰਹੀ ਆ ਹੈਲੋ ਮੈਂ ਲਾਹੌਰ ਤੋਂ ਬੋਲਦਾ, ਗਿੱਲ ਰੌਂਤੇ ਵਾਲੀ ਬਾਈ ਦੀ ਕਿਤਾਬ ਚੱਲ ਰਹੀ ਆ ਹੈਲੋ ਮੈਂ ਲਾਹੌਰ ਤੋਂ ਬੋਲਦਾ, ਗਿੱਲ ਰੌਂਤੇ ਵਾਲੀ ਬਾਈ ਦੀ।
ਹਾਂਜੀ। ਗਿੱਲ। ਹਾਂਜੀ ਹਾਂਜੀ। ਗਿੱਲ। ਹਾਂਜੀ ਹਾਂਜੀ।
ਤੇ ਇੱਕ ਆ ਖੁਸ਼ੀਆਂ ਦਾ ਕੋਰਸ ਚੱਲ ਰਿਹਾ ਹੈਗਾ ਵੀ ਇਹ ਜੀ ਇਹਨਾਂ ਦੀ ਜ਼ਿਆਦਾ ਐਡ ਚੱਲ ਰਹੀ ਹੈ।
ਹਾਂਜੀ।
ਤੇ ਇੱਕ ਦੋ ਬੁੱਕਾਂ ਮੈਂ ਹੋਰ ਦੇਖੀਆਂ ਸੀ ਉਰੇ ਆ ਮੇਲਾਂ ਜਿਹੜੀਆਂ ਵੀ ਵਧੀਆ ਚੱਲ ਰਹੀਆਂ ਨੇ, ਜਿਵੇਂ ਇੱਕ ਹੋਰ ਉਰੇ ਪਈ ਸੀ ਆ ਰਿਚ ਡੈਡ ਪੂਰ ਡੈਡ, ਇਹਨੂੰ ਲੋਕ ਪਹਿਲਾਂ ਬਹੁਤ ਪਸੰਦ ਕਰਦੇ ਸੀ। ਪੰਜਾਬੀ ਮੀਡੀਅਮ 'ਚ ਆ ਗਈ ਨਾ ਬਾਈ, ਪੰਜਾਬੀ ਮੀਡੀਅਮ ਦੇ ਵਿੱਚ ਆ ਗਈ।
ਹਾਂਜੀ ਹਾਂਜੀ।
ਕਰੋੜਪਤੀ ਬਣਾ, ਕਰੋੜਪਤੀ ਕਿਵੇਂ ਬਣੀਏ, ਵੀ ਬਹੁਤ ਬਈ ਸੋਹਣੀ ਕਲੈਕਸ਼ਨ ਆ।
ਬਾਕੀ ਵੀਰੇ ਮੇਰਾ ਦਾਗਿਸਤਾਨ। ਹਾਂਜੀ।
ਆ ਮੇਰਾ ਦਾਗਿਸਤਾਨ, ਆਹ ਬੁੱਕ ਵੀ ਬਹੁਤ ਚੱਲ ਰਹੀ ਹੈ ਬਈ, ਮੇਰਾ ਦਾਗਿਸਤਾਨ, ਗੁੱਡ ਵਾਈਬਸ ਗੁੱਡ ਲਾਈਫ, ਇਹ ਵੀ ਵਧੀਆ ਬੁੱਕਾਂ ਨੇ।
ਹੂੰ।
ਵੀ ਲਗਭਗ ਬਾਈ ਨੂੰ ਮੈਂ ਆ ਕੇ ਹੀ ਕਿਹਾ ਸੀਗਾ, ਮਹਾਂ ਬਾਈ ਬੁੱਕਾਂ ਦੀ ਤੁਹਾਡੀ ਕਲੈਕਸ਼ਨ ਬਹੁਤ ਸੋਹਣੀ ਆ, ਜਿਹੜੀ ਆ ਅੱਜ ਕੱਲ੍ਹ ਆਮ ਲੋਕ ਪੜ੍ਹਨ ਦੇ ਲਈ ਮੰਗਦੇ ਨੇਗੇ, ਉਹੀ ਬੁੱਕਾਂ ਰੱਖੀਆਂ ਹੋਈਆਂ ਨੇ ਬਾਈ ਹੋਰਾਂ ਦੇ ਕੋਲ। ਤੇ ਆ ਜਾਇਕੇਦਾਰ ਪਕਵਾਨ ਤਿਆਰ ਕਰਨ ਦੇ ਤਰੀਕੇ ਢੰਗ ਹੈ ਬਈ, ਇਹ ਘਰ ਰਸੋਈ ਲਈ ਆ ਗਈ ਬੁੱਕ ਇਹ ਵੀ। ਬਾਈ ਹੋਰਾਂ ਕੋਲ ਬਹੁਤ ਸੋਹਣੀਆਂ ਕਿਤਾਬਾਂ ਨੇਗੀਆਂ, ਸਿੱਖ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਵੀ ਕਿਤਾਬਾਂ ਹੈਗੀਆਂ ਨੇ ਤੇ ਹੋਰ ਵੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਸਾਰੀਆਂ ਕਿਤਾਬਾਂ ਨੇ। ਤੇ ਬਈ ਕਸਟਮਰ ਆ ਜਾਂਦੇ ਨੇ ਉਰੇ?
ਵਧੀਆ ਵੀਰੇ, ਆਉਂਦੇ ਨੇ, ਪੜ੍ਹਦੇ ਨੇ ਜਵਾਕ, ਅੱਜ ਕੱਲ੍ਹ ਦੇ ਸਾਰੇ ਹੀ ਪੜ੍ਹਦੇ ਨੇਗੇ।
ਅੱਛਾ ਬਾਈ, ਤੇ ਕੋਈ ਐਂ ਤਾਂ ਨਹੀਂ ਹੁੰਦਾ ਵੀ ਆ ਕੇ ਦੇਖੀ ਗਏ, ਦਿਮਾਗ ਖਰਾਬ ਕਰੀ ਗਏ ਤੇ ਬਾਅਦ ਚੋਂ ਹੀ ਮੁੜ ਗਏ ਬਈ, ਇੱਦਾਂ ਦਾ ਇਹਦਾ ਨਹੀਂ ਹੁੰਦੇ ਸੀ?
ਹਾਂਜੀ। ਨਹੀਂ ਨਹੀਂ ਵੀਰੇ, ਬਹੁਤ ਘੱਟ। ਵੀ ਐਂ ਵੀ ਜਿਹੜਾ ਵੀ ਜਿਹਨਾਂ ਨੂੰ ਕਿਤਾਬਾਂ ਦਾ ਸ਼ੌਂਕ, ਉਹ ਇੱਧਰ ਆਊਗਾ ਹੀ ਆਊਗਾ ਵੀ।
ਅੱਛਾ ਬਾਈ, ਅੱਛਾ ਬਾਈ, ਗੇੜਾ ਮਾਰ ਕੇ ਜਾਣਾ ਬੰਦੇ ਨੇ, ਕਿਉਂਕਿ ਜਦੋਂ ਬੰਦੇ ਨੇ ਗੇੜਾ ਮਾਰ ਲਿਆ ਫਿਰ ਲੈਣੀ ਵੀ ਹੈਗੀ ਆ।
ਹਾਂ, ਮਾਰ ਕੇ ਜਾਊਗਾ ਹੀ ਜਾਊਗਾ ਜੇ ਉਹਦਾ ਵੀ ਲੈਣੀ ਵੀ ਜ਼ਰੂਰ ਹੈ। ਨਹੀਂ, ਕਈ ਤਾਂ ਸਕਰੀਨਸ਼ਾਟ ਲੈ ਕੇ ਰੱਖੇ ਬੈਠੇ ਹੁੰਦੇ ਵੀ ਆਹ ਕਿਤਾਬ ਵੀ ਲੈਣੀ, ਆਹ ਕਿਤਾਬ ਵੀ ਲੈਣੀ, ਆਹ ਕਿਤਾਬ ਵੀ ਲੈਣੀ ਹੈ।
ਠੀਕ ਹੈ ਬਾਈ। ਅੱਛਾ, ਵੀ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਵੀ ਆਪਣੀ ਨੌਜਵਾਨ ਪੀੜ੍ਹੀ ਦੁਬਾਰੇ ਕਿਤਾਬਾਂ ਵਾਲੇ ਪਾਸੇ ਜਾਗੀ।
ਹਾਂਜੀ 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 ਹਾਂਜੀ।
ਤੇ ਬਈ ਇੱਕ ਨਾ ਮੈਂ ਪਹਿਲਾਂ ਕਾਫੀ ਸਮਾਂ ਹੋ ਗਿਆ, ਮੈਂ ਇੱਕ ਗੱਲ ਸੁਣੀ ਸੀਗੀ ਸੋਸ਼ਲ ਮੀਡੀਆ 'ਤੇ, ਕਹਿੰਦੇ ਵੀ ਫਿਰ ਕਿਸੇ ਵੀ ਦੇਸ਼ ਦੀ ਬਰਬਾਦੀ ਦਾ ਘਰ ਦੂਰ ਨਹੀਂ ਹੁੰਦਾ ਹੈਗਾ ਜਦੋਂ ਜੁੱਤੀਆਂ ਸੀਸਿਆਂ 'ਚ ਤੇ ਕਿਤਾਬਾਂ ਰੋਡਾਂ 'ਤੇ ਆ ਜਾਣ। ਇਹ ਗੱਲ ਬਾਰੇ ਬਈ ਤੁਸੀਂ ਕੀ ਕਹਿਣਾ ਚਾਹੋਗੇ?
ਜਮਾਂ ਸਹੀ ਹੈ ਵੀਰੇ। ਕਾਰਨ ਕਿ ਨਾ ਇਹ ਆਪਣਾ ਇੱਕ ਤਰ੍ਹਾਂ ਦੇ ਗੁਰੂ ਨੇ ਕਿਤਾਬਾਂ, ਜਿਹੜੇ ਆਪਾਂ ਨੂੰ ਸਿਖਾਉਂਦੀਆਂ ਨੇ, ਆਪਾਂ ਨੂੰ ਅੱਗੇ ਅੱਗੇ ਵਧਣ ਦਾ ਰਾਹ ਦਿੰਦੀਆਂ ਨੇਗੀਆਂ, ਠੀਕ ਹੈ ਨਾ?
ਹਾਂ। ਹਾਂਜੀ ਬਈ।
ਅਤੇ ਆਪਾਂ ਇਹਨਾਂ ਦੀ ਹੀ ਕਦਰ ਨਾ ਕਰਾਂਗੇ ਤਾਂ ਫਿਰ ਆਟੋਮੈਟਿਕ ਦੇਸ਼ ਨੇ ਪਿੱਛੇ ਨਹੀਂ ਜਾਣਾ। ਸਭ ਤੋਂ ਜ਼ਰੂਰੀ ਹੁੰਦਾ ਆਪਣਾ ਇਤਿਹਾਸ ਸਾਂਭਣਾ, ਅਤੇ ਆਪਾਂ ਆਪਣੇ ਇਤਿਹਾਸ ਨੂੰ ਨਹੀਂ ਸਾਂਭਦੇ ਗੇ।
ਹਾਂ ਬਈ।
ਆਪਣੇ ਲਈ ਸਾਰੀਆਂ ਸਿੱਖ ਹਿਸਟਰੀ ਦੀਆਂ ਸਾਰੀਆਂ ਕਿਤਾਬਾਂ ਰੱਖੀਆਂ ਹੋਈਆਂ ਨੇ।
ਠੀਕ ਹੈ ਬਈ। ਠੀਕ ਹੈ ਬਈ।
ਹਾਂਜੀ
ਅੱਛਾ ਜੀ, ਵੀ ਸਭ ਤੋਂ ਵੀ ਤੁਹਾਡੇ ਹਿਸਾਬ ਨਾਲ ਵੀ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਬੰਦਿਆਂ ਨੂੰ।
ਹਾਂਜੀ ਹਾਂਜੀ ਵੀਰੇ,
ਤੇ ਬਈ ਤੁਹਾਡੇ ਕੋਲ ਉਰੇ ਹੁਣ ਮੁੰਡੇ, ਕੁੜੀਆਂ, ਬਜ਼ੁਰਗ, ਨੌਜਵਾਨ ਸਾਰੇ ਤਰ੍ਹਾਂ ਦੇ ਲੋਕ ਆਉਂਦੇ ਹੋਣਗੇ, ਕਿਉਂਕਿ ਬਈ ਬਹੁਤ ਜ਼ਿਆਦਾ ਪਪੂਲਰ ਹੈ ਇਹ ਢਾਬਾ, ਹੈ ਨਾ ਬਈ?
ਸਾਰੇ ਸਾਰੇ ਤਰ੍ਹਾਂ ਦੇ ਆਉਂਦੇ ਆ ਵੀਰੇ। ਹਾਂਜੀ ਹਾਂਜੀ
ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਪਤਾ ਨਹੀਂ ਕਿੱਥੇ ਦੀਪਕ ਢਾਬਾ। ਤੇ ਉਰੇ ਹਰੇਕ ਤਰ੍ਹਾਂ ਦੇ ਬੰਦੇ ਆਉਂਦੇ ਨੇਗੇ।
ਹਾਂਜੀ ਹਾਂਜੀ।
ਤੇ ਜ਼ਿਆਦਾ ਪਰਚੇਜ਼ ਉਰੋਂ ਕੌਣ ਕਰਦੇ ਨੇ ਬਈ? ਵੀ ਨਵੇਂ ਯੰਗ ਮੁੰਡੇ ਕੁੜੀਆਂ ਕਰਦੇ ਨੇ ਕਿ ਜਾਂ ਫਿਰ ਵੀ ਬਜ਼ੁਰਗ ਜਾਂ ਵੀ ਜਿਹੜੇ ਵੀ ਸੀਰੀਅਸ ਲਾਈਫ ਦੇ ਵਿੱਚ ਆ ਜਾਂਦੇ ਨੇ?
ਦੇਖੋ, ਜਿਹੜੇ ਸਾਹਿਤਕ ਪ੍ਰੇਮੀ ਨੇ ਉਹਨਾਂ ਦਾ ਉਮਰ ਨਾਲ ਕੋਈ ਲਿਹਾਜ਼ ਨਹੀਂ ਹੈਗਾ ਜੀ।
ਹਾਂਜੀ।
ਉਹ ਤਾਂ ਤੁਸੀਂ ਐਂ ਸਮਝ ਲਓ, ਜਿਹੜੇ ਬਜ਼ੁਰਗ ਨੇ ਉਹ ਆ ਕੇ ਕਹਿੰਦੇ ਆ ਵੀ ਹਾਂ, ਸਾਨੂੰ ਕਹਿੰਦਾ ਜਵਾਨੀ ਯਾਦ ਆ ਗਈ, ਕਹਿੰਦਾ ਪਹਿਲਾਂ ਟਾਈਮ ਜਾਂ ਮੋਬਾਇਲ ਮੂਲ ਨਹੀਂ ਹੁੰਦੇ ਜਾਂ ਟੀ ਵੀ ਟੂਵੀ ਨਹੀਂ ਹੁੰਦੇ ਸੀ, ਕਹਿੰਦੇ ਅਸੀਂ ਮੋਟਰਾਂ 'ਤੇ ਬੈਠੇ ਨਾਵਲ ਹੀ ਪੜ੍ਹੀ ਜਾਂਦੇ ਰਹਿੰਦੇ, ਹੈ ਨਾ।
ਅੱਛਾ।
ਉਹ ਵੇਲਾ ਯਾਦ ਕਰਦੇ ਆ ਵੀ ਹਾਂ ਵੀ ਹੁਣ ਦੁਬਾਰੇ ਫਿਰ ਲੋਕ ਉੱਧਰ ਨੂੰ ਜਾਣ ਅਤੇ ਮੋਬਾਇਲਾਂ ਨੂੰ ਖੜ੍ਹਾ ਛੱਡ ਕੇ ਕਹਿੰਦਾ ਦੁਬਾਰੇ ਫਿਰ ਕਿਤਾਬਾਂ ਨੂੰ ਆ ਰਹੇ ਨੇ ਲੋਕ।
ਅੱਛਾ। ਲੈ ਬਈ ਯਾਰ, ਬਾਈ ਹੋਰਾਂ ਦੀ ਗੱਲ ਸੁਣ ਕੇ ਯਾਰ ਇੱਕ ਮੇਰੀ ਰੂਹ ਨੂੰ ਜਿਹੜਾ ਸਕੂਨ ਮਿਲਿਆ ਹੈਗਾ ਆ ਗੱਲ ਸੁਣ ਕੇ ਬਾਈ ਹੋਰਾਂ ਦੀ। ਤੇ ਬਈ ਫਿਰ ਇਹ ਬੁੱਕਾਂ ਆਪਾਂ ਲੈ ਕੇ ਆਉਣੇ ਆਗੇ, ਹੁਣ ਤੁਸੀਂ ਵੀ ਇੱਥੇ ਖੜਦੇ ਹੋਗੇ ਸਾਰਾ ਦਿਨ, ਤੇ ਬਈ ਇਹ 'ਚੋਂ ਮਾਰਜਨ ਫਿਰ ਕਿੰਨਾ ਕੁ ਰੱਖਦੇ ਹੁੰਦੇ ਹੋ?
ਹੂੰ। ਮਾਰਜਨ ਤਾਂ ਵੀਰੇ ਬਾਹਲਾ ਨਹੀਂ, ਪੰਜ ਸੱਤ ਕੁ ਪਰਸੈਂਟ, ਅੱਠ ਕੁ ਪਰਸੈਂਟ, ਦਸ ਕੁ ਪਰਸੈਂਟ ਦੇ ਵਿੱਚ ਵਿੱਚ ਮਾਰਜਨ ਹੁੰਦਾ।
ਵੱਧ ਤੋਂ ਵੱਧ ਵੀ ਦਸ ਕੁ ਪਰਸੈਂਟ, ਮੈਂ ਲੱਗਦਾ ਵੀ ਸੌ ਵੀ ਸੌ ਤੋਂ ਪੰਜਾਹ ਕੁ ਰੁਪਈਆਂ ਦੇ ਤੱਕ ਵੀ ਇਦੋਂ ਵੱਧ ਮਾਰਜਨ, ਵੀ ਪੰਜਾਹ ਕੁ ਰੁਪਈਆਂ ਤੱਕ ਮਾਰਜਨ ਰੱਖਦੇ ਹੋ ਤੁਸੀਂ ਬੁੱਕ ਮਗਰ।
ਹਾਂਜੀ ਹਾਂਜੀ ਹਾਂਜੀ। ਹੂੰ, ਨਾ ਪੰਜਾਹ ਰੁਪਏ ਦਾ ਬਾਹਲਾ ਵੀਰੇ ਬੁੱਕ ਮਗਰ ਵੀ ਐਂ ਵੀ।
ਅੱਛਾ ਬਾਈ, ਵੀ ਦਸ ਵੀਹ ਰੁਪਏ।
ਹਾਂ, ਦਸ ਵੀਹ ਕੁ ਰੁਪਏ ਹੌਲੀ ਹੌਲੀ ਚੱਲੀ ਜਾਂਦਾ ਹੈਗਾ। ਵੀ ਐਂ ਵੀ ਜਦੋਂ ਵਧੀਆ ਸੱਤ ਅੱਠ ਹਜ਼ਾਰ ਦੀ ਸੇਲ ਹੋ ਜਾਂਦੀ, ਚੱਲ ਇੰਨੇ ਨਾਲ ਪੰਜ ਸੱਤ ਸੌ ਰੁਪਏ ਦਿਹਾੜੀ ਪੈ ਜਾਂਦੀ, ਵਧੀਆ ਠੀਕ ਰਹਿ ਜਾਂਦਾ ਕੰਮ।
ਠੀਕ ਹੈ ਬਾਈ। ਅੱਛਾ ਬਾਈ, ਵੀ ਹੱਥਾਂ ਤੱਕ ਵੀ ਪੰਜ ਸੱਤ ਸੌ ਦਿਹਾੜੀ ਪਾ ਕੇ ਖੁਸ਼ ਹੋ ਤੁਸੀਂ?
ਹਾਂ, ਹਾਂਜੀ ਹਾਂਜੀ
ਨਹੀਂ ਚਲੋ ਬਹੁਤ ਵਧੀਆ ਗੱਲ ਆ ਬਾਈ। ਤੇ ਬਾਈ ਇਹ ਜਿਵੇਂ ਤੁਸੀਂ ਕਿਹਾ ਵੀ ਮੈਂ ਦੋ ਹਜ਼ਾਰ ਸੱਤ ਅੱਠ ਤੋਂ ਕੰਮ ਕਰ ਰਿਹਾ ਗਾ, ਇਹ ਬਾਈ ਫਿਰ ਉਦੋਂ ਕਿਵੇਂ ਜੇ ਜੁੜੇ ਦੀ ਤੁਸੀਂ ਸਾਹਿਤ ਨਾਲ?
ਹਾਂਜੀ। ਵੀਰੇ ਮੈਂ ਨਾ ਇੱਕ ਇੱਥੇ ਬਰਨਾਲੇ ਦੇ ਵਿੱਚ ਪਬਲੀਕੇਸ਼ਨ ਆ, ਤਰਕ ਭਾਰਤੀ ਪਬਲੀਕੇਸ਼ਨ, ਅਤੇ ਮਿੱਤ ਮਿੱਤਰ ਜੀ ਉਹਨਾਂ ਦੇ ਓਨਰ ਨੇਗੇ, ਅਤੇ ਉਹਨਾਂ ਨੇ ਨਾ ਮੈਨੂੰ ਲੇਬਰ ਚੌਂਕ 'ਚੋਂ ਲੈ ਕੇ ਆਉਂਦੇ ਸੀ।
ਅੱਛਾ ਜੀ।
ਹਾਲਾਂਕਿ ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ ਸੀਗਾ ਕੁਛ ਵੀ।
ਅੱਛਾ ਬਾਈ।
ਉਹ ਪਬਲੀਕੇਸ਼ਨ ਦੇ ਨਾਲ ਜੋ ਉਸ ਟਾਈਮ ਤੋਂ ਹੀ ਜੁੜਿਆ ਹੋਇਆ, ਉਹਨਾਂ ਨੇ ਬਕਾਇਦਾ ਮੈਨੂੰ ਪੜ੍ਹਨਾ ਲਿਖਣਾ ਵੀ ਸਿਖਾਇਆ, ਸਾਰਾ ਕੁਛ ਸਿਖਾਇਆ। ਅਤੇ
ਨਹੀਂ ਉੱਥੋਂ ਬਾਈ ਤੁਹਾਨੂੰ ਕਾਹਦੇ ਲਈ ਲੈ ਕੇ ਆਏ ਸੀ ਉਹ?
ਆਹੀ ਕਿਤਾਬਾਂ ਦੀ ਸੇਲਿੰਗ ਵਾਸਤੇ।
ਅੱਛਾ ਬਾਈ।
ਹਾਂ, ਉਹ ਕਹਿੰਦੇ ਵੀ ਕਿ ਕਬ ਕੋਈ ਪੜ੍ਹਿਆ ਲਿਖਿਆ ਚਾਹੀਦਾ ਗਾ ਲੇਬਰ ਚੌਂਕ 'ਚੋਂ, ਅਤੇ ਆਪਣੇ ਵਰਗੇ ਨੂੰ ਐਂ ਹੁੰਦਾ ਸੀ ਕਿ ਕਿਹੜਾ ਬੱਠਲੀ ਚੱਕਣੇ ਆ ਪੜ੍ਹਾਈ ਨੂੰ, ਅਗਲੇ ਤੇ ਕੀ ਕਰਾਉਣਾ ਗਾ।
ਹਾਂਜੀ। ਹਾਂ ਹਾਂ ਜੀ।
ਅਤੇ ਫਿਰ ਉਸ ਤੋਂ ਬਾਅਦ ਫਿਰ ਇੱਥੇ ਉਹਨਾਂ ਨੇ ਜਦੋਂ ਮੈਨੂੰ ਉੱਥੇ ਬੁਲਾਇਆ, ਪਤਾ ਕੀਤਾ, ਕਹਿੰਦਾ ਪੜ੍ਹਿਆ ਨਹੀਂ? ਮੈਂ ਕਿਹਾ ਨਾ ਜੀ, ਮੈਂ ਤਾਂ ਉਹੀ ਆ ਗਿਆ, ਮੈਨੂੰ ਤਾਂ ਐਂ ਸੀਗਾ ਮੈਂ ਚੱਲ ਬੱਠਲੀ ਚੱਕਣੇ ਆਉਣਗੇ।
ਅੱਛਾ ਜੀ।
ਅਤੇ ਫਿਰ ਇਹ ਤੋਂ ਬਾਅਦ ਹੌਲੀ ਹੌਲੀ ਉਹਨਾਂ ਨੇ ਮੈਨੂੰ ਹੌਲੀ ਹੌਲੀ ਪੜ੍ਹਨਾ ਸਿਖਾਇਆ, ਸਾਰਾ ਕੁਛ ਸਿਖਾਇਆ, ਅਤੇ ਉਹਨਾਂ ਲਵੇ ਘੱਟੋ ਘੱਟ ਦੋ ਹਜ਼ਾਰ ਛੇ ਸੱਤ ਅੱਠ ਸਾਲ ਲਾਇਆ ਜੀ। ਫਿਰ ਉਹਨਾਂ ਨੇ ਹੀ ਸਾਰਾ ਤਿਆਰ ਕਰਕੇ ਭੇਜਿਆ ਜੀ, ਐਂ ਸਮਝ ਲਓ।
ਅੱਛਾ। ਅੱਛਾ ਬਾਈ, ਵੀ ਤੁਹਾਡੀ ਜ਼ਿੰਦਗੀ ਦੇ ਰੋਲ ਮਾਡਲ ਉਹ ਨੇ ਤੁਹਾਡੇ, ਵੀ ਉਹਨਾਂ ਨੇ ਤੁਹਾਡੀ ਜ਼ਿੰਦਗੀ ਬਦਲ ਗਈ।
ਹਾਂ ਹਾਂ ਹਾਂਜੀ
ਨਹੀਂ ਜੇ ਉਹ ਉਦਣ ਤੁਹਾਡੇ ਕੋਲ ਨਾ ਆਉਂਦੇ ਤਾਂ ਤੁਸੀਂ ਅੱਜ ਵੀ ਬੱਠਲ ਚੱਕਦੇ ਹੀ ਰਹਿ ਜਾਂਦੇ।
ਹਾਂਜੀ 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 ਵੀਰੇ,
ਤੇ ਬਈ ਉਹ ਜ਼ਿੰਦਗੀ ਤੇ ਆਹ ਜ਼ਿੰਦਗੀ 'ਚ ਕਿੰਨਾ ਕੁ ਫਰਕ ਆ?
ਬਹੁਤ ਫਰਕ ਆ ਵੀਰੇ।
ਅੱਛਾ ਬਈ, ਤੇ ਅੱਜ ਬਈ ਉਹਨਾਂ ਨੂੰ ਫਿਰ ਤਾਂ ਦੁਆਵਾਂ ਦਿੰਦੇ ਹੋਵੋਗੇ ਤੁਸੀਂ ਬਈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਸਿਰ 'ਤੇ ਹੀ ਹੈ ਜੀ।
ਹਾਂ, ਤੇ ਫਿਰ ਤਾਂ ਤੁਹਾਨੂੰ ਵੀ ਦੁਨੀਆ ਵੀ ਬਹੁਤ ਜਾਣਦੀ ਹੋਊ ਬਈ।
ਹਾਂਜੀ ਹਾਂਜੀ, ਜਾਣਦੇ ਨੇ ਵਧੀਆ ਆ, ਪਛਾਣ ਬਣਦੀ ਆ ਦੀਪ ਦੇ ਨਾਂ 'ਤੇ ਜੀ। ਮੈਂ ਸਕੂਲਾਂ ਸਕਾਲਾਂ 'ਚ ਵੀ ਕੰਮ ਕਰਦਾ, ਉਹ ਵੀ ਜਾਣਦੇ ਕਿਤਾਬਾਂ ਵਾਲੇ ਕਰਕੇ ਜੀ ਸਾਰੇ।
ਅੱਛਾ ਜੀ। ਅੱਛਾ ਬਈ, ਵੀ ਫਿਰ ਤਾਂ ਵਧੀਆ ਨਾਮ ਬਣਿਆ ਹੋਇਆ ਹੈਗਾ ਤੁਹਾਡਾ।
ਹੂੰ। ਹਾਂਜੀ ਹਾਂਜੀ।
ਠੀਕ ਹੈ। ਤੇ ਬਈ ਜੇ ਕਿਸੇ ਨੇ ਬੁੱਕ ਆਨਲਾਈਨ ਮੰਗਵਾਉਣੀ ਹੋਵੇ ਤਾਂ ਤੁਸੀਂ ਭੇਜ ਦਿੰਦੇ ਹੋ?
ਵੀਰੇ ਪੂਰੇ ਵਰਲਡ 'ਚ ਸਪਲਾਈ ਹੈ। ਜੇ ਮੰਨ ਲਓ ਵੀ ਇੰਡੀਆ ਦੇ ਵਿੱਚ ਤਾਂ ਫ੍ਰੀ ਡਿਲੀਵਰੀ ਹੈ, ਅਤੇ ਜੇ ਕੋਈ ਆਪਣਾ ਇੰਡੀਆ ਤੋਂ ਬਾਹਰ ਮੰਗਵਾਉਂਦਾ ਗਾ, ਉਹਦੇ ਵਿੱਚ ਮੰਨ ਲਓ ਜੇ ਕਿੱਲੋ ਮਗਰ ਹਜ਼ਾਰ ਬਾਰਾਂ ਸੌ ਰੁਪਏ ਖਰਚਾ, ਉੱਥੇ ਪੰਜ ਸੱਤ ਸੌ ਰੁਪਏ 'ਚ ਆਪਾਂ ਤੋਰ ਦਿੰਦੇ ਹਾਂ।
ਅੱਛਾ। ਹਾਂਜੀ। ਅੱਛਾ ਬਈ, ਠੀਕ ਹੈ।
ਹਾਂਜੀ
ਵੀ ਉਹਦਾ ਵੀ ਜਿਹੜਾ ਬਾਹਰ ਭੇਜਣੀ ਹੈ ਇੰਡੀਆ ਤੋਂ ਬਾਹਰ, ਤਾਂ ਉਹਦਾ ਵੀ ਥੋੜ੍ਹਾ ਜਿਹਾ ਐਕਸਟਰਾ ਚਾਰਜ ਲੈਂਦੇ ਹੋ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਈ ਜਿਵੇਂ ਪੇਮੈਂਟ ਫਿਰ ਤੁਸੀਂ ਪਹਿਲਾਂ ਕਰਵਾਉਣੇ ਹੋ ਕਿ ਬਾਅਦ ਚੋਂ?
ਬਈ ਪੇਮੈਂਟ ਦਾ ਕੋਈ ਚੱਕਰ ਨਹੀਂ ਗਾ ਵੀ, ਚਾਹੇ ਪਹਿਲਾਂ ਵੀ ਕਰ ਸਕਦਾ, ਬਾਅਦ 'ਚ ਵੀ ਕਰ ਸਕਦਾ, ਆਪਾਂ ਨੂੰ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਕਿਤਾਬਾਂ ਵਾਲੇ ਬੰਦੇ ਇੱਕ ਇੱਦਾਂ ਦੀ ਹੈ ਵੀ ਉਹ ਕੋਈ ਪੈਸਾ ਨਹੀਂ ਮਾਰਦਾ ਕਿਤਾਬਾਂ ਵਾਲਾ।
ਅੱਛਾ, ਆਹ ਗੱਲ ਬਈ ਜਮਾ ਸਹੀ ਕੀਤੀ ਹੈ ਤੁਸੀਂ।
ਹਾਂ, ਕਿਉਂ
ਹਾਂ, ਜਿਹੜਾ ਬੰਦਾ ਕਿਤਾਬ ਪੜ੍ਹਨ ਦਾ ਸ਼ੌਕੀਨ ਹੁੰਦਾ ਗਾ ਉਹ ਪੈਸਾ ਨਹੀਂ ਰੱਖਦਾ।
ਹਾਂ, ਉਹ ਪੈਸਾ ਨਹੀਂ ਲੱਗਦਾ।
ਹਾਂ ਬਈ ਸਹੀ ਗੱਲ ਆ। ਤੇ ਬਈ ਤੁਹਾਡਾ ਸੰਪਰਕ ਨੰਬਰ ਕੋਈ?
ਪਚਾਨਵੇਂ ਜ਼ੀਰੋ ਚੌਦਾਂ ਇਕਤਾਲੀ ਜ਼ੀਰੋ ਅਠੱਤਰ,
ਪਚਾਨਵੇਂ ਜ਼ੀਰੋ ਚੌਦਾਂ ਇਕਤਾਲੀ ਜ਼ੀਰੋ ਅਠੱਤਰ।
ਇਕਤਾਲੀ ਜ਼ੀਰੋ ਅਠੱਤਰ। ਹੂੰ
ਠੀਕ ਆ ਬਈ, ਪਚਾਨਵੇਂ ਜ਼ੀਰੋ ਚੌਦਾਂ ਇਕਤਾਲੀ ਜ਼ੀਰੋ ਅਠੱਤਰ ਤੇ ਬਾਈ ਹੋਰਾਂ ਦਾ ਨੰਬਰ ਆ ਜੀ ਇਹ।
ਇਹਦੀ ਮਾਰ ਦਿਓ।
ਤੇ ਆਹ ਬਾਈ ਹੋਰਾਂ ਦਾ ਕਾਰਡ ਵੀ ਆ ਗਿਆ, ਦੀਪ ਲਿਟਰੇਚਰ ਬੁੱਕ। ਇੱਕ ਮਿੰਟ ਮਾੜਾ ਫੋਕਸ।
ਆ ਬਾਈ ਹੋਰਾਂ ਦਾ ਨੰਬਰ ਹੈਗਾ, ਇਹ ਮੈਂ ਆਪਾਂ ਸਕਰੀਨ ਦੇ ਉੱਤੇ ਲਾ ਦਾਂਗੇ। ਤੇ ਬਾਈ ਹੋਰਾਂ ਨੇ ਸਕੂਲ ਦੀਆਂ ਲਾਇਬ੍ਰੇਰੀ ਵਾਸਤੇ, ਪੰਚਾਇਤੀ ਲਾਇਬ੍ਰੇਰੀ ਵਾਸਤੇ ਸਪੈਸ਼ਲ ਡਿਸਕਾਊਂਟ ਦਿੱਤਾ ਜਾਂਦਾ ਬਾਈ ਹੋਰਾਂ ਦੇ ਵੱਲੋਂ। ਹੋਮ ਡਿਲੀਵਰੀ ਫ੍ਰੀ ਹੈ। ਤੇ ਆ WhatsApp ਦਾ ਕਿਊ ਆਰ ਕੋਡ ਆ ਗਿਆ ਤੇ ਆ ਦੀਪ ਲਿਟਰੇਚਰ ਬੁੱਕਸ। ਤੇ ਘਰੇ ਬੈਠੇ ਕਿਤਾਬਾਂ ਮੰਗਵਾਉਣ ਲਈ ਸੰਪਰਕ ਕਰੋ। ਬਾਈ ਹੋਰਾਂ ਦੇ ਦੋ ਨੰਬਰ ਨੇਗੇ, ਦੀਪਕ ਢਾਬਾ ਧਨੌਲਾ ਤੇ ਆ ਬਾਈ ਹੋਰਾਂ ਦੀ ਇੰਸਟਾ I D the barcode ਆ ਗਿਆ। ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਕਿਤਾਬਾਂ ਦੇਖ ਸਕਦੇ ਹੋਗੇ। ਦੁਬਾਰਾ ਇੱਕ ਵਾਰ ਤੁਹਾਨੂੰ ਮਾੜਾ ਜਿਹਾ ਮੋਟੀ ਜਿਹੀ ਨਿਗਾਹ ਕਢਵਾ ਦਿੰਦੇ, ਤੁਹਾਡੀ ਮਰਵਾ ਦਿੰਦੇ ਆਗੇ। ਆ ਦੇਖੋ, ਇਹ ਬਾਈ ਹੋਰਾਂ ਦੀਆਂ ਕਿਤਾਬਾਂ ਆ ਗਈਆਂ। ਆ ਦੇਖੋ, ਇਹ ਬਾਈ ਹੋਰਾਂ ਨੇ ਇੱਥੇ ਥੋੜ੍ਹੀਆਂ ਹੀ ਹਾਈਲਾਈਟ ਕੀਤੀਆਂ ਹੋਈਆਂ ਨੇਗੀਆਂ। ਆਹ ਪਈਆਂ ਨੇ ਕੁਝ ਕੁ ਕਿਤਾਬਾਂ, ਉੱਧਰ ਵੀ ਇੱਦਾਂ ਹੀ ਪਈਆਂ ਨੇ। ਤੇ ਬਾਈ ਹੋਰਾਂ ਦਾ ਸਟੋਰ ਵੀ ਹੈਗਾ ਉਰੇ ਨੇੜੇ ਹੀ ਹੈਗਾ ਬਾਈ ਹੋਰਾਂ ਦਾ ਸਟੋਰ, ਤੇ ਉੱਥੋਂ ਵੀ ਬਾਈ ਹੋਰੀ ਜੇ ਕੋਈ ਕਿਤਾਬ ਉਰੇ ਨਾ ਹੋਵੇ ਤਾਂ ਬਾਈ ਹੋਰੀ ਉੱਥੋਂ ਲਿਆ ਕੇ ਦੇ ਦਿੰਦੇ ਨੇਗੇ। ਉਹ ਸਾਹਮਣੇ ਉੱਧਰ ਸਟੋਰ ਆ ਗਿਆ ਬਾਈ ਹੋਰਾਂ ਦਾ, ਉਹ ਟਰੱਕ ਦੇ ਲਵੇ ਤੇ ਨੇੜੇ ਹੀ ਸਟੋਰ ਆ ਬਾਈ ਹੋਰਾਂ ਨਾਲ। ਬਾਈ ਹੋਰਾਂ ਲਵੇ ਜਦੋਂ ਇੱਧਰ ਆਉਣੇ ਹੋ ਤੁਸੀਂ ਧਨੌਲੇ, ਤਾਂ ਦੀਪਕ ਢਾਬੇ 'ਤੇ ਤੁਸੀਂ ਗੇੜਾ ਮਾਰ ਕੇ ਜਾਂਦੇ ਹੋ ਤੇ ਬਾਈ ਹੋਰਾਂ ਤੋਂ ਇੱਕ ਅੱਧੀ ਕਿਤਾਬ ਜ਼ਰੂਰ ਲੈ ਕੇ ਆਇਆ ਕਰੋ, ਤਾਂ ਜੋ ਤੁਹਾਡੀ ਕਿਤਾਬ ਪੜ੍ਹਨ ਦੇ ਨਾਲ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਬਦਲਾਵ ਆਵੇ। ਤੇ ਕਿਤਾਬ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਇੱਕ ਅੱਖਰ ਵੀ ਜ਼ਿੰਦਗੀ ਦਾ ਜੇ ਆਪਾਂ ਕਿਤਾਬ ਦੇ ਵਿੱਚੋਂ ਪੜ੍ਹ ਲਿਆ ਤਾਂ ਉਹ ਆਪਣਾ ਸਫਲ ਹੋ ਜਾਂਦਾ। ਤੇ ਆਪਾਂ ਕਿਸੇ ਵੀ ਸ਼ਬਦ ਨੂੰ ਆਪਾਂ ਪੂਰੀ ਡੂੰਘਾਈ ਦੇ ਵਿੱਚ ਦੇਖਾਂਗੇ, ਕਰਾਂਗੇ, ਤਾਂ ਆਪਣੀ ਜ਼ਿੰਦਗੀ ਬਹੁਤ ਬਦਲ ਸਕਦੀ ਹੈ। ਤੇ ਆਪਾਂ ਕੋਈ ਵੀ ਅੱਖਰ ਨੂੰ ਜੇ ਡਿਟੇਲ 'ਚ ਪੜ੍ਹਨ ਲੱਗ ਗਏ ਜੀ ਨਾ, ਤਾਂ ਆਪਣੀ ਐਂ ਲਾ ਲਓ ਵੀ ਸਾਰੀ ਹੀ ਉਮਰ ਬੀਤ ਜਾਊਗੀ, ਪਰ ਆਪਾਂ ਇੱਕ ਅੱਖਰ ਨੂੰ ਪੂਰਾ ਚੰਗੀ ਤਰ੍ਹਾਂ ਨਹੀਂ ਸਮਝ ਸਕਦੇ ਹੈਗੇ। ਆਪਾਂ ਸਮਝ ਤਾਂ ਲਵਾਂਗੇ ਪਰ ਉਹਦੀ ਬਿਲਕੁਲ ਡੂੰਘਾਈ ਤੱਕ ਨਹੀਂ ਪਹੁੰਚ ਸਕਦੇ, ਆਪਣੀਆਂ ਪੀੜ੍ਹੀਆਂ ਹੀ ਬੀਤ ਜਾਣਗੀਆਂ ਸਿਰਫ ਇੱਕ ਅੱਖਰ ਸਮਝਣ ਤੱਕ। ਜਿਵੇਂ ਆਹ ਹੁਣ ਇਹ 'ਚ ਰਾ ਰਾਰਾ ਲਿਖਿਆ ਹੋਇਆ ਵੀ ਆਪਾਂ ਜੇ ਆਪਾਂ ਰਾਰੇ ਨੂੰ ਆਪਾਂ ਪੜ੍ਹਨ ਲੱਗ ਜਾਈਏ ਨਾ, ਤਾਂ ਆਪਣੀ ਸਾਰੀ ਜ਼ਿੰਦਗੀ ਰਾਰੇ ਨੂੰ ਸਮਝਣ ਦੇ ਵਿੱਚ ਹੀ ਲੰਘ ਜਾਊਗੀ। ਇੰਨੀ ਜ਼ਿਆਦਾ ਸਾਹਿਤ ਆ ਜਿਹੜੀ ਉਹ ਡੂੰਘਾਈ ਦੇ ਵਿੱਚ ਪਹੁੰਚੀ ਹੋਈ ਆ, ਆਪਾਂ ਨੂੰ ਉਹਦੇ ਬਾਰੇ ਇੰਨੀ ਜਾਣਕਾਰੀ ਨਹੀਂ ਹੈਗੀ। ਤੇ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਲਿਓ ਤੁਸੀਂ। ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਦੀਪਕ ਢਾਬੇ ਦੇ ਉੱਤੇ ਧਨੌਲੇ, ਤੇ ਇੱਥੇ ਬਾਈ ਹੋਰਾਂ ਹੀ ਦੀਪਕ ਢਾਬੇ ਦੇ ਬਾਹਰ ਬੁੱਕਾਂ ਦੇ ਸਟਾਲ ਲਾਉਂਦੇ ਨੇਗੇ। ਜੇ ਤੁਸੀਂ ਬਾਈ ਹੋਰਾਂ ਦੇ ਉੱਤੋਂ ਕੋਈ ਵੀ ਬੁੱਕ ਮੰਗਵਾਉਣੀ ਹੈਗੀ ਤਾਂ ਬਾਈ ਹੋਰਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ, ਤਾਂ ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਈ ਹੋਰੀ ਬਹੁਤ ਜਾਇਜ਼ ਜਿਹੇ ਰੇਟ 'ਤੇ ਇੱਕ ਦੋ ਪਰਸੈਂਟ ਦੀ ਕੰਮ ਕਰਦੇ ਨੇ, ਬਹੁਤ ਸਸਤੀਆਂ ਕਿਤਾਬਾਂ ਹੁੰਦੀਆਂ ਨੇ ਤੇ ਹਰੇਕ ਤਰ੍ਹਾਂ ਦੀ ਕਿਤਾਬ ਹੁੰਦੀ ਹੈਗੀ। ਤੇ ਬਾਈ ਹੋਰਾਂ ਦੇ ਨਾਲ ਜ਼ਰੂਰ ਸੰਪਰਕ ਕਰਿਓ। ਤੇ ਬਾਈ ਹੋਰਾਂ ਦਾ ਦੀਪ ਨਾਮ ਆ ਤੇ ਸਕਰੀਨ ਦੇ ਉੱਤੇ ਬਾਈ ਹੋਰਾਂ ਦਾ ਨੰਬਰ ਚੱਲ ਰਿਹਾ ਹੈਗਾ। ਜਿਹੜੀਆਂ ਮਸ਼ਹੂਰ ਕਿਤਾਬਾਂ ਤੁਸੀਂ ਫੇਸਬੁੱਕ, ਇੰਸਟਾਗ੍ਰਾਮ 'ਤੇ ਦੇਖਦੇ ਹੋ, ਜਿਵੇਂ ਖੁਸ਼ੀਆਂ ਦਾ ਕੋਰਸ ਹੋ ਗਿਆ, ਹੈਲੋ ਮੈਂ ਲਾਹੌਰ ਤੋਂ ਬੋਲਦਾ, ਰਿਚ ਡੈਡ ਪੂਅਰ ਡੈਡ, ਮੇਰਾ ਦਾਗਿਸਤਾਨ ਹੋ ਗਿਆ ਬਈ, ਗੁੱਡ ਵਾਈਬਸ ਗੁੱਡ ਲਾਈਫ ਹੋ ਗਿਆ, ਤੇ ਹੋਰ ਬਹੁਤ ਹੀ ਕਿਤਾਬਾਂ ਨੇਗੀਆਂ। ਜ਼ਰੂਰ ਮਿਲਾਂਗੇ, ਜਿਵੇਂ ਜਿਹੜੀਆਂ ਇਹ ਮਸ਼ਹੂਰ ਕਿਤਾਬਾਂ ਨੇਗੀਆਂ ਵੀ ਤੁਸੀਂ ਜ਼ਰੂਰ ਬਾਈ ਹੋਰਾਂ ਦੇ ਨਾਲ ਸੰਪਰਕ ਕਰਿਓ। ਸਤਿ ਸ਼੍ਰੀ ਅਕਾਲ ਜੀ।